Punjab ਦੇ ਮੁੱਖ ਮੰਤਰੀ captain amrinder Singh ਵੱਲੋਂ ਮੋਬਾਈਲ ਸੁਨੇਹੇ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਉੱਤੇ ਅੱਜ ਤਾਜ਼ੇ-ਤਾਜ਼ੇ ਸ਼੍ਰੋਮਣੀ akali dal ਵਿੱਚ ਸ਼ਾਮਲ ਹੋਏ ਜਗਮੀਤ ਸਿੰਘ ਬਰਾੜ ਨੇ ਡਾਢਾ ਇਤਰਾਜ਼ ਪ੍ਰਗਟਾਇਆ ਹੈ। ਬਰਾੜ ਨੇ ਮੰਨਿਆ ਹੈ ਕਿ ਉਹਨਾਂ ਨੇ ਬਹੁਤ ਸਾਰੇ ਨੋਟਸ captain amrinder Singh, Rahul Gandhi ਤੇ ਸੋਨੀਆ ਗਾਂਧੀ ਨੂੰ ਭੇਜੇ ਸਨ, ਜਿਨ੍ਹਾਂ ਵਿੱਚ ਪੰਜਾਬ ਦੇ ਮੁੱਦਿਆਂ ਦਾ ਵੀ ਵਰਣਨ ਸੀ। ਉਹਨਾਂ ਇਹ ਵੀ ਕਬੂਲ ਕੀਤਾ ਹੈ ਕਿ ਉਹ ਬਿਨਾਂ ਸ਼ਰਤ congress ਵਿੱਚ ਸ਼ਾਮਲ ਹੋਣ ਲਈ ਤਿਆਰ ਸਨ। ਜਗਮੀਤ ਸਿੰਘ ਬਰਾੜ ਨੇ ਕਿਹਾ ਹੈ ਕਿ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਅਜੇ ਕਹਿਣੀਆਂ ਹਨ, ਪਰ ਉਹ ਨਿੱਜੀ ਹਮਲੇ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਦੇ। ਉਹਨਾਂ ਕਿਹਾ ਹੈ ਕਿ ਉਹ ਅਜਿਹੇ ਪੱਧਰ ਉੱਤੇ ਕਦੇ ਵੀ ਨਹੀਂ ਜਾਣਗੇ। ਉਧਰ ਸੀਨੀਅਰ ਆਗੂ ਜਗਮੀਤ ਸਿੰਘ ਬਰਾੜ ਦੇ ਸ਼੍ਰੋਮਣੀ akali dal ਵਿੱਚ ਸ਼ਾਮਲ ਹੋਣ ਤੇ ਪ੍ਰਤੀਕਰਮ ਪ੍ਰਗਟਾਉਂਦਿਆਂ ਪੰਜਾਬ ਦੇ ਮੁੱਖ ਮੰਤਰੀ captain amrinder Singh ਨੇ ਕਿਹਾ ਹੈ ਕਿ ਉਹ ਇੱਕ ਮੌਕਾ ਪ੍ਰਸਤ ਹਨ। ਉਹਨਾਂ ਕਿਹਾ ਕਿ ਪਹਿਲਾਂ ਬਰਾੜ ਨੇ congress ਵਿੱਚ ਵਾਪਸੀ ਲਈ ਸਿਰ ਤੋੜ ਯਤਨ ਕੀਤੇ, ਪਰ ਹੁਣ ਉਹ ਆਪਣੀ ਸਿਆਸੀ ਕੈਰੀਅਰ ਦੀ ਡੁੱਬਦੀ ਬੇੜੀ ਨੂੰ ਤਾਰਨ ਲਈ akali dal ਵਿੱਚ ਚਲੇ ਗਏ ਹਨ। ਉਧਰ captain amrinder Singh ਨੇ ਜਗਮੀਤ ਬਰਾੜ ਤੋਂ ਆਏ ਸਾਰੇ ਮੋਬਾਈਲ ਸੁਨੇਹੇ ਸੋਸ਼ਲ ਮੀਡੀਆ ਰਾਹੀਂ ਵਾਇਰਲ ਵੀ ਕੀਤੇ ਹਨ। ਬਰਾੜ ਇਹ ਸੁਨੇਹੇ ਕੈਪਟਨ ਨੂੰ ਪਿਛਲੇ ਕਈ ਹਫ਼ਤਿਆਂ ਤੋਂ ਭੇਜ ਰਹੇ ਸਨ। ਕੈਪਟਨ ਨੇ ਦੱਸਿਆ ਕਿ ਜਗਮੀਤ ਬਰਾੜ ਨੇ congress ਵਿੱਚ ਸ਼ਾਮਲ ਹੋਣ ਦੇ ਬਥੇਰੇ ਯਤਨ ਕੀਤੇ, ਪਰ ਪਾਰਟੀ ਹਾਈਕਮਾਂਡ ਨੇ ਇਸ ਮਾਮਲੇ ਵਿੱਚ ਕੋਈ ਵੀ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਲਈ ਕੈਪਟਨ ਨੇ ਵੀ ਬਰਾੜ ਦੇ ਸੁਨੇਹਿਆਂ ਦਾ ਕੋਈ ਵੀ ਨੋਟਿਸ ਨਹੀਂ ਲਿਆ। captain amrinder Singh ਨੇ ਇਹ ਵੀ ਕਿਹਾ ਹੈ ਕਿ congress ਅਜਿਹੇ ਮੌਕਾਪ੍ਰਸਤ ਤੇ ਸਵਾਰਥੀ ਵਿਅਕਤੀਆਂ ਤੋਂ ਬਿਨਾਂ ਹੀ ਚੰਗੀ ਹੈ। ਉਹਨਾਂ ਕਿਹਾ ਕਿ ਇਸ ਵੇਲੇ ਬਾਦਲ ਤੇ ਬਰਾੜ ਦੋਵੇਂ ਹੀ ਨਿਰਾਸ਼ ਹਨ ਅਤੇ ਆਉਂਦੀਆਂ ਲੋਕ ਸਭਾ ਚੋਣਾਂ ਵਿੱਚ ਇਹਨਾਂ ਦੋਵਾਂ ਦੀ ਹੀ ਹਾਰ ਯਕੀਨੀ ਹੈ। ਟੀਵੀ ਸਕਰੀਨ ਉੱਪਰ ਜੋ ਮੈਸੇਜ ਦਿਖਾਈ ਦੇ ਰਹੇ ਹਨ, ਇਹ ਉਹ ਸਾਰੇ ਮੈਸੇਜ ਹਨ ਜੋ ਜਗਮੀਤ ਬਰਾੜ ਵੱਲੋਂ ਸ਼੍ਰੋਮਣੀ akali dal ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ captain amrinder Singh ਨੂੰ congress ਵਿੱਚ ਮੁੜ ਦੁਬਾਰਾ ਸ਼ਾਮਲ ਕਰਨ ਲਈ ਤਰਲੋਮੱਛੀ ਹੋ ਕੇ ਭੇਜੇ ਜਾ ਰਹੇ ਸਨ। ਜਗਮੀਤ ਸਿੰਘ ਬਰਾੜ ਵੱਲੋਂ ਆਪਣੇ ਇਹਨਾਂ ਸੁਨੇਹਿਆਂ ਵਿੱਚ captain amrinder Singh ਕੋਲ ਬਿਨਾਂ ਸ਼ਰਤ congress ਵਿੱਚ ਸ਼ਾਮਲ ਹੋਣ ਦੀ ਦੁਹਾਈ ਦਿੱਤੀ ਜਾ ਰਹੀ ਸੀ। ਇੰਨਾ ਹੀ ਨਹੀਂ, ਜਗਮੀਤ ਸਿੰਘ ਬਰਾੜ ਨੇ ਕਿਸੇ ਵੀ ਇਲਾਕੇ ਤੋਂ congress ਦੇ ਉਮੀਦਵਾਰ ਬਣਨ ਦੀ ਵੀ captain amrinder Singh ਦੇ ਸਾਹਮਣੇ ਇੱਛਾ ਜ਼ਾਹਰ ਕੀਤੀ ਸੀ। ਆਪਣੇ ਇਹਨਾਂ ਸੁਨੇਹਿਆਂ ਵਿੱਚ ਜਗਮੀਤ ਸਿੰਘ ਬਰਾੜ ਨੇ ਨਵਜੋਤ ਸਿੰਘ ਸਿੱਧੂ ਦਾ ਵੀ ਜ਼ਿਕਰ ਕੀਤਾ ਸੀ। ਜਗਮੀਤ ਸਿੰਘ ਬਰਾੜ ਵੱਲੋਂ ਭੇਜੇ ਗਏ ਇਹਨਾਂ ਸੁਨੇਹਿਆਂ ਨੂੰ captain amrinder Singh ਦੇ ਮੁੱਖ ਮੀਡੀਆ ਸਲਾਹਕਾਰ ਨਵੀਨ ਠਕਰਾਲ ਵੱਲੋਂ ਆਪਣੇ Facebook ਪੇਜ ਤੇ ਸ਼ੇਅਰ ਕੀਤਾ ਗਿਆ ਹੈ। Bureau report, Punjab today.